ਕੱਪੜੇ ਨਾ ਖਰਾਬ ਹੋ ਜਾਣ, ਉਹ ਹੋਛਾ ਬਣ ਜੇ। ਜਦੋਂ ਫਿਰ ਮਨ ਮਾਰ ਕੇ ਇਹੋ ਜਿਹੀ ਸੇਵਾ ਕੀਤੀ ਜਾਂਦੀ ਹੈ ਸਾਧ ਸੰਗਤ ਜੀ, ਫਿਰ ਮਨ ਦਾ ਮਲ ਦੋਸ਼ ਦੂਰ ਹੁੰਦਾ ਹੈ। ਜੇ ਉਹ ਮਨ ਦਾ ਮਲ ਦੋਸ਼ ਦੂਰ ਹੋਇਆ, ਤਿਉਂ ਤਿਉਂ ਫਿਰ ਮਨ ਨੂੰ ਜਿਹੜਾ ਨਾਮ ਦਾ ਰੰਗ ਹੈ ਉਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਜਿਸ ਰੰਗ ਬਾਰੇ ਮਹਾਰਾਜ ਬਾਣੀ 'ਚ ਬਚਨ ਕਰਦੇ ਨੇ, ਜਾ ਕੋ ਹਰ ਗੱਜ ਵੱਜ ਕੇ ਸ਼ਬਦ ਜ਼ਰੂਰ ਦਿਓ ਤਾਂ ਕਿ ਸੌ ਫੀਸਦੀ ਹਾਜ਼ਰੀ ਗੁਰੂ ਸਾਹਿਬ ਮਹਾਰਾਜ ਦੇ ਚਰਨਾਂ 'ਚ ਲੱਗ ਜਾਏ। ਲਾਲ ਰੰਗ ਲੱਗਿਆ ਤੇਰੇ ਨਾਮ ਦਾ ਜੀ, ਲਾਲ ਰੰਗ ਲੱਗਿਆ ਤੇਰੇ ਨਾਮ ਦਾ ਜੀ, ਲਾਲ ਰੰਗ ਲੱਗਿਆ।
ਕੱਪੜੇ ਨਾ ਖਰਾਬ ਹੋ ਜਾਣ, ਉਹ ਹੋਛਾ ਬਣ ਜੇ। ਜਦੋਂ ਫਿਰ ਮਨ ਮਾਰ ਕੇ ਇਹੋ ਜਿਹੀ ਸੇਵਾ ਕੀਤੀ ਜਾਂਦੀ ਹੈ ਸਾਧ ਸੰਗਤ ਜੀ, ਫਿਰ ਮਨ ਦਾ ਮਲ ਦੋਸ਼ ਦੂਰ ਹੁੰਦਾ ਹੈ। ਜੇ ਉਹ ਮਨ ਦਾ ਮਲ ਦੋਸ਼ ਦੂਰ ਹੋਇਆ, ਤਿਉਂ ਤਿਉਂ ਫਿਰ ਮਨ ਨੂੰ ਜਿਹੜਾ ਨਾਮ ਦਾ ਰੰਗ ਹੈ ਉਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਜਿਸ ਰੰਗ ਬਾਰੇ ਮਹਾਰਾਜ ਬਾਣੀ 'ਚ ਬਚਨ ਕਰਦੇ ਨੇ, ਜਾ ਕੋ ਹਰ ਗੱਜ ਵੱਜ ਕੇ ਸ਼ਬਦ ਜ਼ਰੂਰ ਦਿਓ ਤਾਂ ਕਿ ਸੌ ਫੀਸਦੀ ਹਾਜ਼ਰੀ ਗੁਰੂ ਸਾਹਿਬ ਮਹਾਰਾਜ ਦੇ ਚਰਨਾਂ 'ਚ ਲੱਗ ਜਾਏ। ਲਾਲ ਰੰਗ ਲੱਗਿਆ ਤੇਰੇ ਨਾਮ ਦਾ ਜੀ, ਲਾਲ ਰੰਗ ਲੱਗਿਆ ਤੇਰੇ ਨਾਮ ਦਾ ਜੀ, ਲਾਲ ਰੰਗ ਲੱਗਿਆ।
ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਐ ਤਜੈ ਛੂਟਾ। ਹੁਣ ਸੇਵਾ ਕਰਦੇ ਕਰਦੇ ਇੰਨੀ ਤਾਂ ਕਿਰਪਾ ਹੋ ਗਈ ਮਹਾਰਾਜ ਦੀ ਵੀ ਨਿਤਨੇਮ ਕਰਨ ਨੂੰ ਜੀ ਕਰਨ ਲੱਗ ਪਿਆ ਵੀ ਹੁਣ ਨਿਤਨੇਮ ਕਰੀਏ, ਅੰਮ੍ਰਿਤ ਵੇਲਾ ਸੰਭਾਲੀਏ। ਹਜ਼ੂਰ ਜੀ ਮਹਾਰਾਜ ਕੋਲੋਂ ਜਦੋਂ ਜਗਿਆਸੂ ਨੂੰ ਜਾ ਕੇ ਬੇਨਤੀ ਕਰਨੀ ਤੇ ਜਗਿਆਸੂ ਨੂੰ ਮਿਲਣ ਦਾ ਸਿਰਫ ਪੰਜ ਮਿੰਟ ਦਾ ਸਮਾਂ ਹੁੰਦਾ ਸੀ। ਸਾਧ ਸੰਗਤ, ਇਹ ਨਹੀਂ ਕਿ ਬਹੁਤੀਆਂ ਗੱਲਾਂ ਮਾਰਨੀਆਂ, ਉਪਦੇਸ਼ ਦੇਣਾ ਤੇ ਜਾ ਕੇ ਜਗਿਆਸੂ ਨੇ ਉਪਦੇਸ਼ ਦੀ ਕਮਾਈ ਕਰਨੀ। ਇਹੋ ਜਿਹੇ ਵੀ ਜਗਿਆਸੂ ਹੁੰਦੇ ਸੀ ਜਿਨ੍ਹਾਂ ਨੂੰ ਬਾਰਾਂ ਬਾਰਾਂ ਸਾਲ ਦਾ ਸਮਾਂ ਦੇ ਦਿੰਦੇ ਸੀ ਮਹਾਰਾਜ ਜੀ ਵੀ ਬਾਰਾਂ ਸਾਲ ਬਾਅਦ ਤੂੰ ਸਾਡੇ ਕੋਲ ਆਈਂ ਫਿਰ। ਦੋ ਚਾਰ ਸਾਲ ਦੀ ਗੱਲ ਤਾਂ ਮਾੜੀ ਮੋਟੀ ਗੱਲ ਸੀ। ਜਗਿਆਸੂ ਨੂੰ ਉਸ ਰਾਹ ਦੇ ਉੱਤੇ ਤੋਰਨਾ ਸਾਧ ਸੰਗਤ ਜੀ, ਰਾਣਾ ਸਾਹਿਬ ਦੀ ਧਰਤੀ ਤੇ ਰਹਿੰਦੇ ਹੋਇਆਂ ਜਿਹੜੇ ਉੱਥੇ ਜਗਿਆਸੂ ਰਹਿ ਕੇ ਅਭਿਆਸ ਕਰਦੇ ਸੀ ਮਹਾਰਾਜ ਕੋਲ, ਉਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚੋਂ ਸਿਰਫ ਪੰਜ ਘੰਟੇ ਸੌਣ ਦਾ ਹੁਕਮ ਹੁੰਦਾ ਸੀ, ਸਿਰਫ ਪੰਜ ਘੰਟੇ। ਉਹ ਵੀ ਪੰਜ ਘੰਟੇ ਲਗਾਤਾਰ ਨਹੀਂ ਸੀ ਸੌਣ ਦਿੰਦੇ ਮਹਾਰਾਜ ਜੀ। ਵੀ ਸਵੇਰੇ ਇੱਕ ਜੰਗ ਵਾਲੇ ਇੱਕ ਤਰ੍ਹਾਂ ਬਚਨ ਕਰਦੇ ਸੀ ਸਾਨੂੰ, ਯੂਪੀ ਮਿਲੇ ਪਿਛਲੇ ਦਿਨੀ, ਉਹ ਕਹਿੰਦੇ ਵੀ ਚਾਰ ਵਜੇ ਤਾਂ ਜੰਜੀਰ ਪਾ ਕੇ ਨਲਕੇ ਨੂੰ ਜਿੰਦਾ ਲਾ ਦਿੱਤਾ ਜਾਂਦਾ ਸੀ, ਚਾਰ ਵਜੇ ਤੋਂ ਬਾਅਦ ਕੋਈ ਇਸ਼ਨਾਨ ਨਹੀਂ ਸੀ ਕਰ ਸਕਦਾ। ਜਿਹਨੇ ਇਸ਼ਨਾਨ ਕਰਨਾ ਤੋਂ ਲੈ ਕੇ ਢਾਈ ਘੰਟੇ ਸਾਢੇ ਚਾਰ ਵਜੇ ਤੱਕ ਉਹਨਾਂ ਨੂੰ ਅਭਿਆਸ ਕਰਾਉਣਾ, ਸਾਢੇ ਚਾਰ ਵਜੇ ਤੋਂ ਬਾਅਦ ਆਸਾ ਦੀ ਵਾਰ ਦਾ ਸੰਪੂਰਨ ਕੀਰਤਨ ਹੋਣਾ, ਫੇਰ ਕਿਤੇ ਜਾ ਕੇ ਥੋੜ੍ਹਾ ਬਹੁਤ ਜਲ ਪਾਣੀ ਛਕਣਾ, ਫਿਰ ਜਲ ਪਾਣੀ ਛਕ ਕੇ ਫਿਰ ਥੋੜ੍ਹਾ ਚਿਰ ਆਰਾਮ ਕਰਨਾ, ਫਿਰ ਗੁਰਬਾਣੀ ਦੀ ਸੰਥਿਆ, ਉਹ ਤੋਂ ਬਾਅਦ ਦੀਵਾਨ ਤੇ ਚਲੇ ਜਾਣਾ, ਦੀਵਾਨ ਤੋਂ ਆਉਣਾ, ਫਿਰ ਸ਼ਾਮ ਨੂੰ ਕਥਾ ਦਾ ਸਮਾਂ ਹੁੰਦਾ ਸੀ, ਫਿਰ ਕਥਾ ਹੋਣੀ, ਫਿਰ ਗਿਆਰਾਂ ਵਜੇ ਤੱਕ ਰਾਤ ਨੂੰ ਫੇਰ ਸਾਧ ਸੰਗਤ ਜੀ ਬਿਠਾ ਕੇ ਰੱਖਣਾ। ਗਿਆਰਾਂ ਵਜੇ ਫਿਰ ਹੁਕਮ ਹੁੰਦਾ ਸੀ ਕਿ ਹੁਣ ਦੋ ਘੰਟੇ ਆਰਾਮ ਕਰੋ। ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਫੇਰ ਜਗਿਆਸੂਆਂ ਨੇ ਸੌਣਾ, ਇੱਕ ਵਜੇ ਫਿਰ ਉਠਾ ਲੈਂਦੇ। ਇਹ ਪਰਿਪਾਟੀ ਉਨੀ ਦੇਰ ਤੱਕ ਚੱਲਦੀ ਰਹੀ ਜਿੰਨੀ ਦੇਰ ਤੱਕ ਵੱਡੇ ਮਹਾਰਾਜ ਦਾ ਸਰੀਰ ਰਿਹਾ। ਉਹਨਾਂ ਨੇ ਸਰੀਰ ਹੁੰਦੇ ਇਹਦੇ ਵਿੱਚ ਢਿੱਲ ਨਹੀਂ ਛੱਡੀ ਕੋਈ ਸਾਧ ਸੰਗਤ। ਫਿਰ ਜਿਹੜਾ ਉਹਨਾਂ ਦੀ ਚਾਲ ਚੱਲ ਗਿਆ, ਉਹ ਕਿਸੇ ਮੁਕਾਮ ਤੇ ਪਹੁੰਚਿਆ, ਉਹਨਾਂ ਦਾ ਨਾਮ ਦੁਨੀਆ ਦੇ ਵਿੱਚ ਸਾਧ ਸੰਗਤ ਜੀ ਫਿਰ ਸਿਤਾਰਿਆਂ ਦੀ ਤਰ੍ਹਾਂ ਚਮਕਿਆ। ਐਸੇ ਸਨ ਧੰਨ ਸੰਤ ਬਾਬਾ ਈਸਰ ਸਿੰਘ ਮਹਾਰਾਜ ਰਾਣਾ ਸਾਹਿਬ ਵਾਲੇ। ਸੋ ਆਦ ਕੇ ਜਗਿਆਸੂਆਂ ਨੂੰ ਹੱਥੀਂ ਸੇਵਾ ਕਰਨ ਦਾ ਉਪਦੇਸ਼ ਦੇਣਾ। ਜਦੋਂ ਦੇਖਣਾ ਮਹਾਰਾਜ ਨੇ ਦੋ ਚਾਰ ਸਾਲ ਹੋ ਗਏ ਇਹਨੂੰ ਸੇਵਾ ਕਰਦੇ ਵੀ ਇਹਦਾ ਹੁਣ ਮਨ ਹੈ ਜਿਹੜਾ ਉਹ ਹੁਣ ਮਾਲ ਦੋਸਤ ਤੋਂ ਰਹਿਤ ਹੋ ਗਿਆ। ਨਿਰਮਲ।
ਰਾਮ ਸਾਡੇ ਬਹੁਤ ਕਾਰਜ ਮਹਾਂਪੁਰਖ ਸਰੀਰ ਕਰਕੇ ਸਾਡੇ ਵਿੱਚ ਨਹੀਂ, ਪਰ ਇਹ ਹਾਜ਼ਰੀ ਉਹਨਾਂ ਮਹਾਂਪੁਰਖਾਂ ਵੱਲੋਂ ਪ੍ਰਵਾਨ ਕਰਨੀ, ਕਿਉਂਕਿ ਭਾਈ ਜਰਨੈਲ ਸਿੰਘ ਜੀ ਦਾ ਸੰਤ ਬਾਬਾ ਹਰਜਿੰਦਰ ਸਿੰਘ ਜੀ ਨਾਲ ਬਹੁਤ ਪਿਆਰ। ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਸਭ ਸੰਗਤਾਂ ਦਾ ਦਾਸ ਵੱਲੋਂ ਭਾਈ, ਜਿੰਨੇ ਵੀ ਸਾਡੇ ਮਹਾਂਪੁਰਖ ਪਹੁੰਚੇ ਨੇ, ਰੱਬ ਦੇ ਪਿਆਰੇ ਪਹੁੰਚੇ ਨੇ, ਸਭ ਦਾ ਭਾਈ ਦਾਸ ਵੱਲੋਂ ਮੈਂ ਕਿਹਦਾ ਕਿਹਦਾ ਨਾਮ ਬੋਲਾਂ, ਸਾਰੇ ਸਾਡੀ ਆਪਣੀ ਫਲਵਾੜੀ ਚੋਂ ਨੇ ਜੀ, ਸਾਰੇ ਮੇਰੇ ਮਿੱਤਰ ਪਿਆਰੇ ਨੇ। ਕਈ ਵਾਰੀ ਆਲਾ ਕਹਿੰਦਾ ਮੇਰਾ ਨਾਮ ਨਹੀਂ ਬੋਲਿਆ, ਗੁੱਸਾ ਕਰ ਜਾਂਦਾ ਹੈਗਾ। ਮੈਂ ਸਾਰਿਆਂ ਦਾ ਭਾਈ, ਜਿੰਨੀਆਂ ਵੀ ਸੰਗਤਾਂ ਮਿੱਤਰ ਪਿਆਰੇ ਚੱਲ ਕੇ ਆਏ ਨੇ, ਸਾਰਿਆਂ ਦਾ ਚੱਲਿਆ ਹੋਇਆ ਕਦਮ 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 ਮੇਰੇ ਸਿਰ ਮੱਥੇ ਹੈ। ਇਹੀ ਅਰਦਾਸ ਬੇਨਤੀ ਕਰਦੇ ਹਾਂ ਮਹਾਰਾਜ ਜੀ ਪਾਤਸ਼ਾਹ, ਜਿਸ ਤਰ੍ਹਾਂ ਸਾਨੂੰ ਆਪਣੇ ਪਾਸ ਬੈਠਣ ਦਾ ਸੁਭਾਗ ਸਮਾਂ ਬਖਸ਼ਿਆ ਕਰ, ਇਸੇ ਤਰ੍ਹਾਂ ਹੋਰਾਂ ਤੇ ਵੀ ਕਿਰਪਾ ਕਰਦੇ ਰਹਿਣਾ। ਸੋ ਦੁਬਾਰਾ ਫਿਰ ਮੈਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਜਿੰਨੇ ਵੀ ਰੱਬ ਦੇ ਪਿਆਰੇ ਪਹੁੰਚੇ ਨੇ, ਸਾਰੇ ਇਸੇ ਮਸਤੂਆਣਾ ਸਾਹਿਬ ਦੀ ਫਲਵਾੜੀ ਦੇ ਫੁੱਲ ਹਾਂ, ਰਾੜਾ ਸਾਹਿਬ ਦੀ ਫਲਵਾੜੀ ਦੇ ਫੁੱਲ ਹਾਂ, ਜਿੰਨੇ ਵੀ ਰੱਬ ਦੇ ਪਿਆਰੇ ਪਹੁੰਚੇ ਨੇ, ਮਹਾਂਪੁਰਖ ਪਹੁੰਚੇ ਨੇ, ਸੋ ਸਭ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਮਹਾਰਾਜ ਜੀ ਪਾਤਸ਼ਾਹ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਹੁਣ ਸਾਡੇ ਮੇਰੇ ਬਹੁਤ ਸਤਿਕਾਰਯੋਗ, ਸਾਡੇ ਬਹੁਤ ਹੀ ਪੱਤਰਕਾਰ ਮੇਰੇ ਵੀਰ ਭਰਾ ਪਹੁੰਚੇ ਨੇ, ਜਿਹੜੇ ਸਾਨੂੰ ਮੈਨੂੰ ਛੋਟੇ ਭਾਈਆਂ ਵਾਂਗੂ ਪਿਆਰ ਕਰਦੇ ਨੇ। ਚੱਠਿਆਂ ਤੋਂ ਵੀ ਸੰਗਤ ਪਹੁੰਚੀ ਹੈ, ਸ਼ਹਿਰ ਤੋਂ ਵੀ ਆਏ ਨੇ, ਹੋਰ ਨਗਰਾਂ ਦੇ ਵਿੱਚੋਂ ਬਹੁਤ ਰੱਬ ਦੇ ਪਿਆਰੇ ਮਿੱਤਰ ਪਿਆਰੇ ਮੇਰੇ ਆਏ ਨੇ। ਸਭ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਸਾਡੇ ਸਤਿਕਾਰਯੋਗ ਜਥੇਦਾਰ ਵਰਮਾ ਸਿੰਘ ਜੀ ਸੰਗਤਾਂ ਦਾ ਧੰਨਵਾਦ ਕਰਨਗੇ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਭਾਈ ਲੰਗਰ ਪਾਣੀ ਛਕ ਕੇ ਜਾਣਾ। ਸੋ ਕਾਹਲੀ ਨਹੀਂ ਕਰਨੀ। ਸੋ ਹਰੇਕ ਨੂੰ ਕਾਹਲੀ ਹੁੰਦੀ ਆ, ਮੈਂ ਪਹਿਲਾਂ ਜਾਣਾ, ਮੈਂ ਪਹਿਲਾਂ ਜਾਣਾ, ਸਭ ਨੂੰ ਭਾਈ ਕਾਹਲੀ ਹੈ। ਸੋ ਜਿਹੜੇ ਮੇਰੇ ਨਗਰ ਦੀ ਸੰਗਤ ਹੈ, ਸੋ ਸੱਚ ਕਰਕੇ ਜਾਣੀ, ਮੇਰਾ ਨਾ ਜੀ ਕਰਦਾ ਮੈਂ ਅੱਖਾਂ ਭਰ ਆਉਂਦੀਆਂ ਨੇ ਮੇਰੀ, ਇੰਨਾ ਮੇਰਾ ਸਹਿਯੋਗ ਦਿੱਤਾ ਨਗਰ ਨੇ। ਸੋ ਪਹਿਲਾਂ ਮੈਂ ਅਖੰਡ ਪਾਠ ਦੀ ਵਿਚਾਰ ਕੀਤੀ ਬਈ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਂਗੇ। ਸੋ ਆਪਾਂ ਵੀ ਦੋ ਦਿਨਾਂ ਦਾ ਸਮਾਗਮ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੀ ਕਰਾਂਗੇ। ਪਰ ਮੇਰੇ ਨੌਜਵਾਨ ਭਰਾ ਕਹਿਣ ਲੱਗੇ, ਬਾਬਾ ਜੀ ਤੇਰੇ ਨਾਲ ਆ, ਤੈਨੂੰ ਇਕੱਲਾ ਨਹੀਂ ਛੱਡਦੇ, ਕਿ ਆਪਾਂ ਕਹਿੰਦੇ ਸਟੇਜ ਬਾਹਰ ਲਾਵਾਂਗੇ। ਸੋ ਦੋ ਦਿਨ ਮਹਾਂਪੁਰਖਾਂ ਨੇ ਪਹੁੰਚ ਕੇ ਭਾਈ ਰਾਤ ਨੂੰ ਸੰਗਤਾਂ ਨੂੰ ਵਿਚਾਰਾਂ ਸੁਣਾਈਆਂ ਨੇ। ਸੋ ਬਹੁਤ ਮੇਰਾ ਨਗਰ ਨੇ ਮਾਇਆ ਵੀ ਪਹੁੰਚਾਈ ਹੈ, ਇਹੋ ਜਿਹੀ ਗੱਲ ਨਹੀਂ, ਮੇਰਾ ਸਹਿਯੋਗ ਬਹੁਤ ਦਿੱਤਾ, ਪਰ ਮਾਇਆ ਮੈਂ ਕਿਸੇ ਤੋਂ ਮੰਗੀ ਨਹੀਂ, ਨਾ ਮੈਂ ਕਿਸੇ ਦਾ ਨਾਮ ਬੋਲਿਆ, ਪਰ ਮੈਨੂੰ ਮਾਇਆ ਬਹੁਤ ਸੰਗਤਾਂ ਨੇ ਭੇਜੀ ਹੈ। ਬਾਬਾ ਜੀ ਸਾਡਾ ਵੀ ਲੰਗਰ ਦੇ ਵਿੱਚ ਹਿੱਸਾ ਪੈ ਜਾਏਗਾ। ਸੋ ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸੱਚ ਕਰਕੇ ਜਾਣਿਓ ਮੈਂ ਕਿੱਥੇ ਕਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਾਂ। ਬਹੁਤ ਹੀ ਮੈਨੂੰ ਬੱਚਿਆਂ ਵਾਂਗੂ ਸਾਰਾ ਨਗਰ ਹੀ ਮੈਨੂੰ ਬੱਚਿਆਂ ਵਾਂਗੂ ਸਮਝਦੇ ਨੇ। ਇਕਵੰਜਾ ਸੌ ਰੁਪਈਆ ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੋ ਦਾਸ ਨੂੰ। ਸੋ ਇਹ ਜਿਹੜੇ ਕਾਰਜ ਨੇ ਆਪਾਂ ਸਾਰੇ ਗ੍ਰਸਤੀ ਆਂਗੇ। ਸੋ ਗਿਆਰਾਂ ਸੌ ਰੁਪਈਆ ਦਾ ਸਾਡੇ ਬਾਬਾ ਮਹੰਤ ਪ੍ਰਗਟ ਦਾਸ ਜੀ ਵੱਲੋਂ, ਜਿਹੜੇ ਬਹੁਤ ਹੀ ਪਿਆਰ ਕਰਦੇ ਨੇ, ਸੋ ਇਹਨਾਂ ਵੱਲੋਂ ਗਿਆਰਾਂ ਸੌ ਰੁਪਈਆ।
ਇਕਵੰਜਾ ਸੌ ਰੁਪਇਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਸੋ ਆਪ ਸਾਰੇ ਸਿਆਣੇ ਹੋ, ਮਿਲਤੀ ਆਪਾਂ ਸਾਰੇ ਜਿਹੜੇ ਕਾਰਜ ਹੁੰਦੇ ਨੇ ਸਾਰੇ ਮਾਇਆ ਨਾਲ ਹੀ ਹੁੰਦੇ ਆ। ਟੈਂਟ ਦਾ ਵੀ ਖਰਚਾ ਹੁੰਦਾ ਗਾ, ਸਾਊਂਡ ਦਾ ਵੀ ਖਰਚਾ ਹੋਇਆ, ਡੈਕੋਰੇਸ਼ਨ ਕੀ ਇਹਦਾ ਵੀ ਖਰਚਾ, ਤਿੰਨ ਦਿਨ ਲੰਗਰ ਪਾਣੀ। ਬਹੁਤ ਬੀਬੀਆਂ ਭੈਣਾਂ ਨੇ ਮੈਂ ਧੰਨਵਾਦ ਕਰਦਾ, ਨਹੀਂ ਤਾਂ ਰੁੱਕੇ ਮਾਰ ਮਾਰ ਕੇ ਹੰਭ ਜਾਂਦੇ, ਆ ਜਾਓ ਬੀਬੀ, ਆ ਜਾਓ ਬੀਬੀ, ਪਰ ਬੀਬੀਆਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਭਾਈ ਬਹੁਤ ਸੇਵਾ ਕੀਤੀ ਹੈ, ਦੁੱਧ ਵੀ ਬਹੁਤ ਸੰਗਤਾਂ ਨੇ ਬਚਾਇਆਗਾ। ਸੋ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾਗਾ। ਸੋ ਮਹਾਰਾਜ ਦੇ ਪਾਤਸ਼ਾਹ ਇਹ ਬੇਨਤੀ ਆ ਧੰਨ ਗੁਰੂ ਨਾਨਕ ਦੇਵ ਮਹਾਰਾਜ, ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਪੱਤਰਕਾਰ ਮਹਾਂਪੁਰਖ ਰੱਬ ਦੇ ਪਿਆਰੇ ਗ੍ਰੰਥੀ ਭਰਾ ਪਹੁੰਚੇ ਨੇ, ਸਭ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ ਅਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਜਿਹੜੇ ਮੇਰੇ ਨਗਰ ਦੀ ਸੰਗਤ ਆ ਉਹਨਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਆਪਾਂ ਨੇ ਤਾਂ ਭਾਈ ਨਗਰ 'ਚ ਜਾਣਾਗਾ। ਸੋ ਜਿਹੜੇ ਰੱਬ ਦੇ ਪਿਆਰੇ, ਇਹ ਜਦੋਂ ਮੈਂ ਛਾੜ ਡਿਊਟੀ ਕਰਦਾ ਸੀ, ਜਦੋਂ ਮੈਂ ਛਾੜ ਗਿਆ ਸੀ, ਇਹ ਸਾਡੇ ਵੇਲੇ ਪ੍ਰਧਾਨ ਜੀ ਹੁੰਦੇ ਸੀ ਖਜ਼ਾਨਚੀ, ਇਹ ਵੀ ਮੈਨੂੰ ਆਪਣੇ ਬੱਚਿਆਂ ਵਾਂਗੂ ਸਮਝਿਆ ਇਹਨਾਂ ਨੇ ਇਹ ਛਾੜ ਤੋਂ। ਸੋ ਉੱਥੇ ਜਦੋਂ ਮੈਂ ਡਿਊਟੀ ਕੀਤੀ, ਹੁਣ ਕਮੇਟੀ ਬਦਲ ਗਈ, ਉਦੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਸਰਦਾਰ ਗੁਰਜੰਟ ਸਿੰਘ ਛਾੜ ਤੋਂ ਆਏ। ਸੋ ਇਹਨਾਂ ਦਾ ਮੇਰੇ ਨਾਲ ਬਹੁਤ ਪਿਆਰ, ਇਹ ਵੀ ਸਤਿਕਾਰ ਦੇ ਕੇ ਗਏ ਨੇ। ਸੋ ਮਹਾਰਾਜ ਮੈਂ ਮਾਇਆ ਮੰਗਣ ਵਾਸਤੇ ਨਹੀਂ ਖੜਿਆ ਭਾਈ, ਇਹ ਤਾਂ ਇਹਨਾਂ ਦਾ ਪਿਆਰ ਹੈ, ਰੱਬ ਦੇ ਪਿਆਰਾਂ ਦਾ ਮੈਂ ਕੀ ਦੇਣਾ ਦੇ ਸਕਦਾ ਇਹਨਾਂ ਦਾ। ਸੋ ਜਿਹੜੇ ਨਗਰ ਵਾਲੀ ਸੰਗਤ ਆਪਾਂ ਨੇ ਤਾਂ ਭਾਈ ਉੱਠ ਕੇ ਘਰਾਂ ਨੂੰ ਜਾਣਾ, ਪਰ ਜਿਹੜੇ ਰੱਬ ਦੇ ਪਿਆਰੇ ਆਏ ਨੇ ਇਹਨਾਂ ਨੇ ਬੇਨਤੀ ਹੈ ਕਿਰਪਾ ਕਰਕੇ ਕਿ ਤੁਸੀਂ ਮੇਰਾ ਸਹਿਯੋਗ ਦੇਣਾ। ਤਿੰਨ ਦਿਨ ਮੇਰਾ ਸਹਿਯੋਗ ਦਿੱਤਾ, ਹੁਣ ਮੈਨੂੰ ਕਹਿਣਾ ਨਾ ਪਵੇ ਭਾਈ ਤੁਸੀਂ ਖੜ ਜਾਓ। ਸੋ ਜਿਹੜੇ ਮੇਰੇ ਨਗਰ ਦੀ ਸੰਗਤ ਆ ਉਹ ਖੜ ਜਾਵੇ ਕਿ ਜਿਹੜੇ ਪਹਿਲਾਂ ਆਪਣੇ ਰੱਬ ਦੇ ਪਿਆਰੇ ਆਏ ਨੇ ਮਹਾਂਪੁਰਖ, ਆਪਾਂ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਣਾਗਾ। ਸੋ ਸਤਿਕਾਰ ਮੇਰਾ ਸਭ ਦਾ ਮੈਂ ਕਰ ਦਿੱਤਾ। ਸੋ ਮੇਰੀ ਬੇਨਤੀ ਹੈ ਭਾਈ, ਮੈਂ ਛੋਟਾ ਭਰਾ ਤੁਹਾਡਾ ਸਾਰਿਆਂ ਤੋਂ, ਸੋ ਜੇ ਕੋਈ ਰਹਿ ਗਿਆ ਭਾਈ ਸਰੋਪੇ ਕਣੀ ਤਾਂ ਇੱਥੇ ਆ ਜਾਓ ਭਾਈ, ਗੁੱਸਾ ਨਹੀਂ ਕਰਨਾ। ਕਈ ਵਾਰੀ ਨਿਗਾਹ, ਸੋ ਕਈ ਵਾਰੀ ਨਿਗਾਹ ਨਹੀਂ ਪੈਂਦਾ। ਸੋ ਬੇਨਤੀ ਆ ਜੇ ਕੋਈ ਸਰੋਪੇ ਕਣੀ ਰਹਿ ਗਿਆ ਭਾਈ, ਚਲੋ ਇਹ ਤਾਂ ਇੱਕ ਸਤਿਕਾਰ ਹੁੰਦਾ ਗਾ, ਜੇ ਕੋਈ ਰਹਿ ਗਿਆ ਗੁੱਸਾ ਨਹੀਂ ਕਰਨਾ ਕਿ ਮੇਰਾ ਨਾਮ ਨਹੀਂ ਬੋਲਿਆ, ਮੈਨੂੰ ਸਰੋਪਾ ਦਿੱਤਾ, ਉਹ ਭਾਈ ਕਿਰਪਾ ਕਰਕੇ ਆ ਕੇ ਇੱਥੇ ਸਰੋਪਾ ਲੈ ਲਓ।
ਹਾਂਜੀ ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਕੋਟਾਨ ਕੋਟਾਨ ਸ਼ੁਕਰ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਬਹੁਤ ਬਹੁਤ ਧੰਨਵਾਦ ਸਮੂਹ ਨਗਰ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਬਾਬਾ ਜਰਨੈਲ ਸਿੰਘ ਜੀ ਹਰੀਗੜ੍ਹ ਵਾਲਿਆਂ ਦੇ ਸਮਾਗਮ ਤੇ ਬਹੁਤ ਸੇਵਾ ਕੀਤੀ ਹੈ। ਬਹੁਤ ਘੱਟ ਪ੍ਰਬੰਧਕ ਕਮੇਟੀਆਂ ਮਿਲਦੀਆਂ ਨੇ, ਨਗਰ ਮਿਲਦੇ ਆ ਜਿਹੜੇ ਗ੍ਰੰਥੀ ਸਿੰਘ ਨਾਲ ਮਿਲ ਕੇ ਕੋਈ ਧਾਰਮਿਕ ਪ੍ਰੋਗਰਾਮ ਕਰਦੇ ਆ।
ਅੱਜ ਤੱਕ ਗੁਰਦੁਆਰੇ ਸਾਹਿਬਾਨਾਂ ਤੇ ਸੰਗਮਰਮਰ ਤਾਂ ਬਹੁਤ ਲੱਗ ਪਈ ਹੈ, ਪਰ ਗੁਰਮਤਿ ਦਾ ਪ੍ਰਚਾਰ ਜਿਹੜਾ ਹੋਣਾ ਸੀ ਉਹ ਨਹੀਂ ਆਪਾਂ ਕਰ ਰਹੇ, ਉਧਰ ਵਾਲੇ ਪਾਸੇ ਨਹੀਂ ਜਾ ਰਹੇ। ਅੱਜ ਲੋੜ ਹੈ ਗ੍ਰੰਥੀ ਸਿੰਘਾਂ ਨੂੰ ਸਾਂਭਣ ਦੀ, ਜੋ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ ਆਪ ਇਸ਼ਨਾਨ ਕਰਕੇ ਤਿਆਰ ਕਰਕੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਆ। ਸਭ ਤੋਂ ਪਹਿਲਾਂ ਗ੍ਰੰਥੀ ਸਿੰਘ ਆਪਣੇ ਸੀਸ ਤੇ ਸਤਿਗੁਰਾਂ ਨੂੰ ਲੈ ਕੇ ਆਉਂਦੇ ਆ, ਸੀਸ ਤੇ ਰੱਖ ਕੇ ਪ੍ਰਕਾਸ਼ ਕਰਦੇ ਆ। ਸਭ ਤੋਂ ਵੱਡੇ ਭਾਗ ਨੇ ਗ੍ਰੰਥੀ ਸਿੰਘ ਦੇ। ਗ੍ਰੰਥੀ ਸਿੰਘ ਨੇ ਸਮੂਹ ਨਗਰ ਦਾ ਭਲਾ ਮੰਗਣਾ ਹੁੰਦਾ। ਦੋ ਟਾਈਮ ਰੋਜ਼ ਗ੍ਰੰਥੀ ਸਿੰਘ ਨਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੈ। ਪਰ ਜੇ ਆਪਾਂ ਸਾਰੇ ਨਗਰ ਦਾ ਭਲਾ ਮੰਗਣ ਵਾਲੇ ਨੂੰ ਖੁਸ਼ ਨਹੀਂ ਰੱਖ ਸਕਦੇ ਜਾਂ ਉਹਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕਰ ਸਕਦੇ, ਫਿਰ ਮੈਂ ਕਹਿਣਾ ਜਿਹੜੀ ਆਪਣੀ ਹਾਲਤ ਹੋ ਰਹੀ ਹੈ ਪਿੰਡਾਂ ਵਿੱਚ ਬਹੁਤ ਬਦਤਰ ਹੋ ਰਹੀ ਹੈ। ਮੈਂ ਦੇਖਦਾ ਪਿੰਡਾਂ ਤੋਂ ਰੋਜ਼ ਫੋਨ ਆਉਂਦੇ ਇੱਕ ਦੋ, ਅੱਜ ਮੈਨੂੰ ਐਂ ਕਹਿਤਾ ਜੀ, ਅੱਜ ਐਂ ਕਹਿਤਾ ਜੀ ਵੀ ਨਗਰ ਭਾਗਾਂ ਵਾਲਾ ਤੁਹਾਡਾ, ਜਿਨ੍ਹਾਂ ਨੇ ਬਹੁਤ ਵਧੀਆ ਸਮਾਗਮ ਰਚਿਆ, ਬਹੁਤ ਨਗਰ ਦੀਆਂ ਮਹਾਨ ਸ਼ਖਸੀਅਤਾਂ ਨੇ, ਭਾਗਾਂ ਵਾਲਾ ਨਗਰ ਹੈ ਜਿਨ੍ਹਾਂ ਨੇ ਐਡਾ ਉੱਦਮ ਉਪਰਾਲਾ ਕਰਕੇ ਬਾਬਾ ਜਰਨੈਲ ਸਿੰਘ ਜੀ ਦਾ ਸਾਥ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੱਥੇ ਸਮੂਹ ਨਗਰ ਦੀ ਸੰਗਤ ਦਾ, ਉੱਥੇ ਆਏ ਹੋਏ ਮਹਾਂਪੁਰਖਾਂ ਦਾ, ਸਮੂਹ ਸੰਪਰਦਾਵਾਂ ਤੋਂ ਵੱਖੋ ਵੱਖਰੇ ਗੁਰੂ ਪਿਆਰੇ ਆਏ ਆ, ਸਭਨਾਂ ਦਾ ਧੰਨਵਾਦ ਹੈ। ਬਾਬਾ ਜਰਨੈਲ ਸਿੰਘ ਨੇ ਗੱਲ ਆਖੀ ਹੈ ਕਿ ਨਾਂ ਲੈਣ ਲੱਗ ਪਏ ਤਾਂ ਬੜਾ ਦੂਰ ਚਲੇ ਜਾਣਾ, ਕਿਉਂਕਿ ਇੱਕ ਅੱਧਾ ਨਾਮ ਵੀ ਰਹਿ ਗਿਆ ਤੇ ਹੋ ਜਾਣਾ ਵੀ ਸਾਡਾ ਪਿੰਡ ਜਾਣ ਨਹੀਂ ਲਿਆ। ਇਸ ਕਰਕੇ ਨਾਂ ਲਏ ਤੋਂ ਬਗੈਰ ਮੈਂ ਸਾਰੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਬਾਬਾ ਜਰਨੈਲ ਸਿੰਘ ਜੀ ਪਿਆਰ ਵਾਲੇ ਆ, ਹਰ ਇੱਕ ਇਨਸਾਨ ਨਾਲ ਬੜੀ ਭਾਵਨਾ ਦੇ ਨਾਲ ਰਹਿੰਦੇ ਆ, ਵਿਚਰਦੇ ਆ। ਇਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਮਿੱਠੂ ਸਿੰਘ ਜੀ, ਉਹਨਾਂ ਦੀ ਪੂਰੀ ਉਮਰ ਹੀ ਗੁਰਮਤਿ ਦੇ ਪ੍ਰਚਾਰ ਤੇ ਲੰਘੀ ਹੈ। ਅੱਜ ਵੀ ਕਰਨਾ ਵੀ ਜਿੰਨਾ ਬਲ ਬਖਸ਼ਿਆ ਗੁਰੂ ਨੇ, ਤੇ ਗੁਰੂ ਸਾਹਿਬ ਦੀ ਕਿਰਪਾ ਪਰਿਵਾਰ ਦੇ ਵਿੱਚੋਂ ਹੀ ਗੁਰਸਿੱਖੀ ਮਿਲੀ ਹੈ ਬਾਬਾ ਜਰਨੈਲ ਸਿੰਘ ਜੀ ਨੂੰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਸੋ ਜਿਨ੍ਹਾਂ ਨੇ ਸਾਥ ਦਿੱਤਾ, ਆਈਆਂ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰ ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਸਮੂਹ ਨਗਰ ਬਾਬਾ ਜਰਨੈਲ ਸਿੰਘ ਜੀ ਦਾ ਸਾਥ ਦਿੰਦੇ ਰਹੋ ਸਾਰੇ, ਕਿਉਂਕਿ ਦਿਲੋਂ ਪਿਆਰ ਕਰਦੇ ਆ ਗੁਰੂ ਸਾਹਿਬ ਜੀ। ਇਹ ਪੰਥ ਨੂੰ, ਗੁਰੂ ਸਾਹਿਬ ਜੀ ਨੂੰ ਦਿਲੋਂ ਪਿਆਰ ਕਰਦੇ ਆ। ਆਪ ਜੀ ਨੂੰ ਪਤਾ ਹੀ ਹੈ ਕਿ ਪੰਥ ਦੇ ਵਿੱਚ ਨਿਤਾ ਪ੍ਰਤੀ ਦਰਪੇਸ਼ ਮੁਸ਼ਕਲ ਆ ਰਹੀਆਂ ਨੇ, ਕੋਈ ਨਾ ਕੋਈ ਪੰਥ ਵਿੱਚ ਘਟਨਾਵਾਂ ਵਾਪਰ ਰਹੀਆਂ ਨੇ। ਹਰ ਰੋਜ਼ ਗੁਰੂ ਸਾਹਿਬ ਦੇ ਪੰਥ ਨੂੰ ਡੇਗਣ ਵਾਸਤੇ ਬੜੀਆਂ ਏਜੰਸੀਆਂ ਆਪਣਾ ਜ਼ੋਰ ਲਾ ਰਹੀਆਂ ਨੇ। ਇਸ ਕਰਕੇ ਸਾਰੇ ਗੁਰੂ ਦੇ ਪਿਆਰ ਕਰਨ ਵਾਲਿਆਂ ਨੂੰ ਮੁਹੱਈਆ ਕਰਨਾ ਪੈਣਾ, ਆਪਾਂ ਆਪਣੇ ਪਿੰਡਾਂ 'ਚ ਪ੍ਰਚਾਰ ਦੀ ਮੁਹਿੰਮ ਆਰੰਭਣੀ ਪੈਣੀ ਹੈ। ਆਪਾਂ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਗ੍ਰੰਥੀ ਸਿੰਘ ਮਹਾਂਪੁਰਖ ਸਾਰਿਆਂ ਨੂੰ ਮੁਹੱਈਆ ਕਰਨਾ ਪੈਣਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਭ ਦੀ ਚੜ੍ਹਦੀ ਕਲਾ ਬਖਸ਼ਣ। ਸੋ ਗੁਰੂ ਕਾ ਲੰਗਰ ਤਿਆਰ ਹੈ। ਪਹਿਲਾਂ ਜਿਹੜੇ ਬਾਹਰੋਂ ਗੁਰੂ ਪਿਆਰੇ ਆਏ ਆ, ਗੁਰੂ ਕਾ ਲੰਗਰ ਛਕ ਕੇ ਜਾਣਾ ਸਭ ਨੇ, ਕਿਸੇ ਨੇ ਵੀ ਗੁਰੂ ਕਾ ਲੰਗਰ ਛਕੇ ਤੋਂ ਬਗੈਰ ਨਹੀਂ ਜਾਣਾ। ਬਹੁਤ ਬਹੁਤ ਧੰਨਵਾਦ ਜਿਹਨੇ ਸੇਵਾਦਾਰ ਲੱਗੇ, ਮੈਂ ਦੇਖਦਾ ਬਾਹਰ ਨਗਰ ਦੇ ਨੌਜਵਾਨ ਬਹੁਤ ਸੇਵਾ ਕਰ ਰਹੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਾਪਤ ਕਰ ਲਓ।
ਸੋ ਪਹਿਲਾਂ ਭਾਈ ਲੰਗਰ ਛਕਣਗੇ। ਮੈਂ ਪਹਿਲੇ ਬੇਨਤੀ ਕੀਤੀ ਹੈ, ਨਗਰ ਵਾਲੇ ਖੜ ਜਾਣ ਭਾਈ, ਆਪਾਂ ਨੇ ਤਾਂ ਘਰਾਂ 'ਚ ਜਾਣਾ, ਬਾਕੀ ਸੰਗਤ ਬਹੁਤ ਦੂਰੋਂ ਦੂਰੋਂ ਆਈ ਹੈ, ਹੋਰ ਵੀ ਇਹਨਾਂ ਦੇ ਬਹੁਤ ਰੁਝੇਵੇਂ ਹੁੰਦੇ ਨੇ। ਸੋ ਮਸਤੂਆਣਾ ਸਾਹਿਬ ਦੀ ਪਟਵਾੜੀ ਦੇ ਕੋਲ ਪਹੁੰਚੇ ਨੇ, ਪਰ ਕਿਹਦਾ ਕਿਹਦਾ ਨਾਮ ਲਵਾਂ। ਸੋ ਸਭ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ। ਸੋ ਸਾਹਮਣੇ ਲੰਗਰ ਪਾਣੀ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਾਰੇ ਜਪੋ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।